ਸ਼ਿਵ ਸਿੰਘ ਸੂਬੇਦਾਰ ਦੀ ਕਿਤਾਬ Anoothian Yadan ਹੱਡ ਬੀਤੀਆਂ ਦਾ ਦੂਜਾ ਅਧਿਆਇ, ਭਾਗ 4। ਸਮਾਜ ਦੇ ਅਸਲ ਅਪਰਾਧੀ ਤਾਂਤਰਿਕ ਬਾਬੇ ਤੇ ਉਹਨਾਂ ਦੀਆਂ ਖੋਲ੍ਹੀਆਂ ਕੂੜ ਦੀਆਂ ਦੁਕਾਨਾਂ। 1951-52 ਈਸਵੀ ਵੇਲੇ ਨਵੇਂ ਹੋਏ ਵਿਆਹ ਵਾਲੀਆਂ ਕੁੜੀਆਂ ਯਾਨੀ ਲਾੜੀਆਂ ਹੁਣ ਵਾਲੀ ਸਜ ਵਿਆਹੀਆਂ ਕੁੜੀਆਂ ਲਾੜੀਆਂ ਵਾਂਗੂ ਰਾਸ਼ਟਰਪਤੀ ਦੀ ਕਾਰ ਤੋਂ ਵੀ ਲੰਮੀਆਂ ਸੁੰਦਰ ਫੁੱਲਾਂ ਨਾਲ ਸਜਾਈਆਂ ਗਈਆਂ ਤੇ ਹਰ ਸਹੂਲਤ ਨਾਲ ਲੈਸ ਬਹੁਤ ਹੀ ਕੀਮਤੀ ਕਾਰਾਂ ਵਿੱਚ ਸਵਾਰ ਹੋ ਕੇ ਆਪਣੇ ਨਵੇਂ ਤੇ ਜ਼ਿੰਦਗੀ ਭਰ ਵਾਸਤੇ ਬਣੇ ਸਹੁਰੇ ਘਰ ਨਹੀਂ ਆਉਂਦੀਆਂ ਸੀ, ਸਗੋਂ ਚਾਰ ਕੁਹਾਰਾਂ ਵੱਲੋਂ ਚੁੱਕ ਕੇ ਲਿਆਉਣ ਵਾਲੇ ਸੁੰਦਰ ਫੁਲਕਾਰੀ ਨਾਲ ਲਪੇਟੇ ਤੇ ਸਜਾਏ ਹੋਏ ਡੋਲੇ ਵਿੱਚ ਬੈਠ ਕੇ ਆਪਣੇ ਹੀ ਨਵੇਂ ਬਣੇ ਘਰ ਦੇ ਦਰਵਾਜ਼ੇ ਤੇ ਨਵੀਂ ਬਣੀ ਮਾਂ ਸੱਸ ਤੋਂ ਪਾਣੀ ਵਰਵਾ ਕੇ ਪੀਣ ਦੀ ਰਸਮ ਪੂਰੀ ਕਰਨ ਵਾਸਤੇ ਆਪਣੀ ਜ਼ਿੰਦਗੀ ਭਰ ਦੇ ਬਣੇ ਸਾਥ ਦੇ ਬਰਾਬਰ ਖੜ੍ਹੀਆਂ ਹੋ ਜਾਂਦੀਆਂ ਸੀ। ਕੁਹਾਰਾਂ ਦਾ ਕੰਮ ਮਹਿਰਾ ਭਾਈਚਾਰੇ ਦੇ ਚਾਰ ਨੌਜਵਾਨ ਸੰਭਾਲਦੇ ਸੀ, ਜੋ ਡੋਲੇ ਨੂੰ ਆਪਣੇ ਮੋਢਿਆਂ ਤੇ ਰੱਖ ਕੇ ਕਈ ਕੋਹ ਦਾ ਸਫ਼ਰ ਪੈਦਲ ਤੁਰ ਕੇ ਕਰਦੇ ਸੀ। ਉਸ ਤੋਂ ਮਗਰੋਂ ਇਹ ਕੰਮ ਦੋ ਪਹੀਆਂ ਵਾਲੀਆਂ ਗੱਡੀਆਂ ਨੇ ਸੰਭਾਲ ਕੇ ਕੁਹਾਰਾਂ ਦਾ ਪੇਸ਼ਾ ਖਤਮ ਕਰ ਦਿੱਤਾ। ਮੌਜੂਦਾ ਸਮੇਂ ਇਹ ਕੰਮ ਆਧੁਨਿਕ ਟੈਕਨੀਕ ਨਾਲ ਬਣੀਆਂ ਸੁੰਦਰ ਤੇ ਮਹਿੰਗੀਆਂ ਤੇ ਫੁੱਲਾਂ ਨਾਲ ਸਜੀਆਂ ਕਾਰਾਂ ਨੇ ਸੰਭਾਲਿਆ ਹੋਇਆ ਹੈ। ਆਉਣ ਵਾਲੇ ਸਮੇਂ ਵਿੱਚ ਦੇਖੋ ਕੀ ਕੀ ਤਬਦੀਲੀ ਹੁੰਦੀ ਹੈ, ਜੋ ਆਉਣ ਵਾਲਾ ਸਮਾਂ ਆਏ ਤੋਂ ਉਹ ਆਪ ਹੀ ਦੱਸ ਦੇਵੇਗਾ। ਤਬਦੀਲੀ ਕੁਦਰਤ ਦਾ ਇੱਕ ਨਿਯਮ ਜੋ ਹੈ। ਮੇਰੇ ਵਿਆਹ 1953 ਵੇਲੇ ਮੇਰੇ ਸਹੁਰਿਆਂ ਦਾ ਪਿੰਡ ਸੁੰਨੜਾ ਵਾਲਾ ਤੇ ਆਸ-ਪਾਸ ਵਾਲੇ ਸਾਰੇ ਪਿੰਡਾਂ ਦੀਆਂ ਕੁੜੀਆਂ ਦੇ ਵਿਆਹ ਵੇਲੇ ਡੋਲੇ ਵਾਲੇ ਕੁਹਾਰਾਂ ਦਾ ਕੰਮ ਜੱਲੋਵਾਲ ਦਾ ਗੁਰਸਿੱਖ ਮਹਿਰਾ ਪਰਿਵਾਰ ਵਾਲਾ ਸੰਤਾ ਸਿੰਘ ਤੇ ਉਸ ਦਾ ਗੱਭਰੂ ਪੁੱਤਰ ਠਾਕਰ ਸਿੰਘ ਹੀ ਨਿਭਾਉਂਦੇ ਹੁੰਦੇ ਸੀ ਤੇ ਵਿਆਹ ਵਾਲੇ ਘਰ ਵਿੱਚ ਉਸ ਦੀ ਪਤਨੀ ਤੇ ਨੂੰਹਾਂ ਬਹੁਤ ਇਮਾਨਦਾਰੀ ਨਾਲ ਪੂਰੀ ਸੇਵਾ ਕਰਦੀਆਂ ਹੁੰਦੀਆਂ ਸੀ। ਮੇਰੇ ਵਿਆਹ ਵਿੱਚ ਵੀ ਵਿਆਹ 1953 ਦੇ ਮੁਕਲਾਵੇ 1954-55 ਈਸਵੀ ਵਿੱਚ ਦੋ ਵਾਰ ਮੁੱਖ ਕੁਹਾਰ ਵੀ ਉਸ ਦਾ ਵੱਡਾ ਪੁੱਤਰ ਠਾਕਰ ਸਿੰਘ ਹੀ ਬਣਿਆ ਸੀ, ਜੋ ਸਾਰਾ ਰਸਤਾ ਕੋਈ ਗਲਤੀ ਹੋ ਕੇ ਉਲਾਂਭਾ ਨਾ ਬਣ ਜਾਵੇ ਦੂਸਰੇ ਸਾਥੀ ਕੁਹਾਰਾਂ ਨੂੰ ਡਾਂਟਦਾ ਹੀ ਰਿਹਾ ਸੀ। ਪੁਰਾਣੇ ਸਮੇਂ ਵਿੱਚ ਲੋਕ ਬਹੁਤ ਸ਼ਰਮ ਵਾਲੇ ਹੋਣ ਕਰਕੇ ਵਿਸ਼ਵਾਸ ਨੂੰ ਕਾਇਮ ਰੱਖਣ ਵਾਸਤੇ ਉਲਾਂਭੇ ਤੋਂ ਬਹੁਤ ਡਰਦੇ ਹੁੰਦੇ ਸੀ। ਦੋਨੋਂ ਵਾਰ ਮੈਂ ਆਪਣੇ ਬਜ਼ੁਰਗ ਵਿਚੋਲੇ ਰਾਮਦਿੱਤਾ ਸ਼ਾਹ ਦੀ ਘੋੜੀ ਤੇ ਬੈਠ ਕੇ ਗਿਆ ਤੇ ਆਇਆ ਸੀ। ਵਿਆਹ ਫੌਜ ਵਿੱਚ ਭਰਤੀ ਹੋਣ ਤੋਂ ਪਹਿਲੋਂ ਤੇ ਮੁਕਲਾਵਾ ਭਰਤੀ ਹੋਣ ਤੋਂ ਮਗਰੋਂ ਰੈਕਰੂਟੀ ਕਰਦਿਆਂ 20 ਦਿਨਾਂ ਦੀ ਮਿਲੀ ਛੁੱਟੀ ਵਿੱਚ ਲਿਆਂਦਾ ਸੀ। ਉਹਨਾਂ ਦਿਨਾਂ ਵਿੱਚ ਬੱਚੇ ਛੋਟੀ ਉਮਰ ਵਿੱਚ ਹੀ ਮੰਗ ਹੋ ਜਾਂਦੇ ਸੀ। ਵਿਆਹ ਕਈ ਸਾਲਾਂ ਮਗਰੋਂ ਤੇ ਮੁਕਲਾਵਾ 3, 5, 7 ਜਾਂ 9ਵਾਂ ਸਾਲ ਮਗਰੋਂ ਆਉਂਦਾ ਹੁੰਦਾ ਸੀ। ਉਹ ਮੁੱਖ ਕੁਹਾਰ ਜਿਸ ਦਾ ਨਾਂ ਠਾਕੁਰ ਸਿੰਘ ਸੀ, ਮੇਰਾ ਬਹੁਤ ਦੋਸਤ ਬਣ ਗਿਆ ਸੀ। ਫੌਜ ਵਿੱਚੋਂ ਛੁੱਟੀ ਆਏ ਤੋਂ ਕਿਤੇ ਨਾ ਕਿਤੇ ਮੈਨੂੰ ਮਿਲ ਪੈਂਦਾ ਹੋਣ ਕਰਕੇ ਮੇਰੇ ਨਾਲ ਬਹੁਤ ਗੱਲਾਂ ਮੇਰੇ ਪਿੰਡ ਤੇ ਤਾਂਤਰਿਕਾਂ ਦੀਆਂ ਹੀ ਕਰਦਾ ਹੁੰਦਾ ਸੀ ਤੇ ਕਹਿੰਦਾ ਹੁੰਦਾ ਸੀ, ਤੈਨੂੰ ਪਤਾ ਹੈ ਤੇਰੇ ਪਿੰਡ ਵਿੱਚ ਕਿੰਨੇ ਬਾਬੇ ਆ ਜੋ ਔਰਤਾਂ ਨੂੰ ਪਤੀ ਵਸ ਵਿੱਚ ਕਰਨ ਵਾਸਤੇ ਇਲਾਇਚੀਆਂ ਦੇ ਦਿੱਤੇ ਮੰਤਰ ਪੜ੍ਹ ਕੇ ਪ੍ਰਸ਼ਾਦ ਨੂੰ ਚਾਹ ਵਿੱਚ ਉਬਾਲ ਕੇ ਪਤੀ ਨੂੰ ਪਿਲਾਉਣ ਲਈ ਦਿੰਦੇ ਨੇ ਅਤੇ ਪਤੀ ਨੂੰ ਪਤਨੀ ਦਾ ਗੁਲਾਮ ਬਣਨਾ, ਹਰ ਗੱਲ ਮੰਨਣ ਲਈ ਮਜਬੂਰ ਹੋਣ ਦਾ ਝੂਠਾ ਲਾਰਾ ਲਾ ਕੇ ਠੱਗੀਆਂ ਕਰਦੇ ਨੇ।
ਮੇਰੇ ਤੋਂ ਵੱਡੀ ਉਮਰ ਦਾ ਹੋਣ ਕਰਕੇ ਸਾਡੇ ਪਿੰਡ ਦੇ ਉਹ ਸਾਰੇ ਤਾਂਤਰਿਕ ਬਾਬਿਆਂ ਬਾਰੇ ਬਹੁਤ ਜਾਣੂ ਸੀ। ਮੈਂ ਕਿਹਾ, ਭਾਜੀ, ਬਚਪਨ ਵਿੱਚ ਮੈਂ ਪੜ੍ਹਦਾ ਰਿਹਾ, ਮਗਰੋਂ ਪਿਤਾ ਨਾਲ ਖੇਤੀ ਵਿੱਚ ਹੱਥ ਵਟਾਇਆ, ਫਿਰ ਫੌਜ ਵਿੱਚ ਭਰਤੀ ਹੋ ਕੇ ਛੁੱਟੀ ਦੇ ਦਿਨ ਘਰੇਲੂ ਕੰਮਾਂ ਵਿੱਚ ਹੀ ਰੁੱਝਿਆ ਰਹਿਣ ਦੀ ਆਦਤ ਹੋਣ ਕਰਕੇ ਮੈਨੂੰ ਪਿੰਡ ਵਾਸੀਆਂ ਕੋਲ ਬੈਠ ਕੇ ਇਹੋ ਜਿਹੀਆਂ ਜਾਣਕਾਰੀਆਂ ਲੈਣ ਦਾ ਸਮਾਂ ਨਾ ਮਿਲਣ ਕਰਕੇ ਮੈਂ ਸਭ ਗੱਲਾਂ ਸੱਚਮੁੱਚ ਹੀ ਨਹੀਂ ਜਾਣਦਾ ਸੀ। ਉਸਨੇ ਦੱਸਿਆ, ਬੀਬੀਆਂ ਤੋਂ ਹੀ ਪਤਾ ਲੱਗਦਾ ਰਹਿੰਦਾ ਹੈ ਕਿ ਇੱਕ ਬੀਬੀ ਦੂਸਰਿਆਂ ਨੂੰ ਤੇ ਦੂਸਰੀਆਂ ਹੋਰ ਤੀਸਰੀਆਂ ਨੂੰ ਦੱਸ ਕੇ ਸਮਝਾ ਦਿੰਦੀਆਂ ਨੇ, ਜੇ ਤੂੰ ਵੀ ਪਤੀ ਨੂੰ ਵੱਸ ਵਿੱਚ ਕਰਨਾ ਤਾਂ ਰੱਬ ਵਰਗਾ ਬਾਬਾ ਇੱਕ ਸਿਆਣਾ ਪਿੰਡ ਕਾਹਲਵਾਂ ਵਿੱਚ ਫਲਾਣੇ ਨਾਂ ਵਾਲਾ ਹੈ। ਉਸਨੇ ਮੈਨੂੰ ਬਾਬੇ ਦਾ ਨਾਂ ਵੀ ਦੱਸਿਆ ਸੀ, ਜੋ ਮੈਨੂੰ ਪੜਤਾਲ ਕਰਨ ਤੋਂ ਪਤਾ ਲੱਗਿਆ ਸੀ ਕਿ ਸੱਚ ਹੈ। ਤਾਂ ਪਤੀ ਨੂੰ ਵੱਸ ਵਿੱਚ ਕਰਨ ਵਾਲੀਆਂ ਚਾਹਵਾਨ ਬੀਬੀਆਂ ਬਾਬੇ ਦੇ ਕੋਲ ਪਹੁੰਚ ਜਾਂਦੀਆਂ ਸੀ ਤੇ ਬਹੁਤ ਸਾਰੀ ਨਗਦੀ ਪੂਜਾ ਦੀ ਪੁਜਾਰੀ ਵਜੋਂ ਭੇਟ ਕਰਕੇ ਆਰਥਿਕ ਲੁੱਟ ਕਰਵਾ ਕੇ ਇਲਾਇਚੀਆਂ ਦਾ ਪ੍ਰਸ਼ਾਦ ਬਹੁਤ ਸਾਰੇ ਪਿੰਡਾਂ ਦੀਆਂ ਬੀਬੀਆਂ ਲੈ ਜਾਂਦੀਆਂ ਸੀ, ਜਿਸ ਨਾਲ ਬਾਬੇ ਦੀ ਦੁਕਾਨ ਚੰਗੀ ਚੱਲ ਜਾਂਦੀ ਸੀ। ਜੇ ਕੋਈ ਬੀਬੀ ਕਹਿ ਦਿੰਦੀ ਕਿ ਬਾਬਾ ਜੀ, ਮੇਰਾ ਪਤੀ ਬਹੁਤ ਭਰਮੀ ਹੈ, ਉਸਨੇ ਇਕੱਲੇ ਨੇ ਉਹ ਚਾਹ ਨਹੀਂ ਪੀਣੀ, ਤਾਂ ਬਾਬਾ ਕਹਿੰਦਾ, ਤੈਨੂੰ ਮੈਂ ਛੋਟ ਦੇ ਦਿੰਦਾ ਹਾਂ, ਤੂੰ ਚਾਹ ਆਪਣੇ ਵਾਸਤੇ ਵੀ ਬਣਾ ਲਈਂ ਤੇ ਉਸ ਦਾ ਭਰਮ ਮਿਟਾਉਣ ਵਾਸਤੇ ਉਹੀ ਚਾਹ ਤੂੰ ਵੀ ਉਸ ਦੇ ਸਾਹਮਣੇ ਪੀਂਦੀ ਰਹੀਂ ਤੇ ਉਹ ਵੀ ਪੀਵੇ, ਪਰ ਮੇਰੇ ਮੰਤਰਾਂ ਦਾ ਅਸਰ ਸਿਰਫ ਉਸ ਦੀ ਚਾਹ ਤੇ ਹੀ ਹੋਵੇਗਾ ਤੇ ਤੇਰੀ ਚਾਹ ਵਿੱਚ ਮੰਤਰ ਦਾ ਕੋਈ ਅਸਰ ਨਹੀਂ ਹੋਵੇਗਾ। ਫਿਰ ਉਸਨੇ ਹੱਸ ਕੇ ਕਿਹਾ, ਧੰਨ ਹਨ ਰੱਬ ਵਰਗੇ ਤੁਹਾਡੇ ਪਿੰਡ ਵਾਲੇ ਬਾਬੇ, ਜਿਹੜੇ ਪਤੀ ਨੂੰ ਵੱਸ ਵਿੱਚ ਕਰਨ ਵਾਸਤੇ ਪਤਨੀਆਂ ਦੀ ਮਦਦ ਕਰਕੇ ਇਲਾਇਚੀਆਂ ਦੇ ਪ੍ਰਸ਼ਾਦ ਵਾਲੀ ਚਾਹ ਪਿਲਾਉਣ ਦੀ ਸਲਾਹ ਦੇ ਕੇ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਵਿੱਚ ਜ਼ਹਿਰ ਘੋਲਦੇ ਨੇ। ਨਾਲ ਹੀ ਕਿਹਾ ਕਿ ਉਹ ਪਤਨੀਆਂ ਬੀਬੀਆਂ ਵੀ ਕਿੰਨੀਆਂ ਪਾਪਣਾਂ ਨੇ ਜੋ ਚੰਗੇ ਕੰਮ ਕਰਨ ਤੋਂ ਬਗੈਰ ਪਤੀ ਨੂੰ ਘੋੜਾ ਸਮਝ ਉੱਪਰ ਬੈਠਣ ਵਾਸਤੇ ਕਾਠੀ ਪਾਉਣੀ ਤੇ ਮੂੰਹ ਨੂੰ ਲਗਾਮ ਦੇਣੀ ਚਾਹੁੰਦੀਆਂ ਨੇ। ਨਾਲ ਹੀ ਉਸਨੇ ਕਿਹਾ ਕਿ ਐਸੀ ਸੋਚ ਰੱਖਣ ਵਾਲੀਆਂ ਬੀਬੀਆਂ ਸਾਰੀ ਉਮਰ ਪਤੀ ਨੂੰ ਦੁਖੀ ਰੱਖ ਕੇ ਦਿਨ ਵੇਲੇ ਸਿਖਰ ਦੁਪਹਿਰ ਨੂੰ ਤਾਰੇ ਦਿਖਾ ਕੇ ਨਾਨਕੇ ਚੇਤੇ ਕਰਾ ਕੇ ਉਸ ਦੀ ਜ਼ਿੰਦਗੀ ਨਰਕ ਬਣਾ ਦਿੰਦੀਆਂ ਨੇ। ਬਚੀ ਖੁਚੀ ਜ਼ਿੰਦਗੀ ਆਪ ਵੀ ਝੂਰਦੀਆਂ, ਪਰਿਵਾਰ ਤੇ ਘਰ ਨੂੰ ਬਰਬਾਦੀ ਦੇ ਰਾਹ ਤੋਰ ਕੇ ਤੇ ਔਲਾਦ ਨੂੰ ਮਾੜੇ ਸੰਸਕਾਰ ਥਾਲੀ ਵਿੱਚ ਪਰੋਸ ਕੇ ਭੇਟ ਕਰਕੇ ਉਸ ਦੀ ਬੇੜੀ ਵਿੱਚ ਵੀ ਵੱਡੇ ਵੱਡੇ ਪੱਥਰ ਰੱਖ ਦਿੰਦੀਆਂ ਨੇ। ਇਹ ਕੰਮ ਮਾੜੀ ਬਿਰਤੀ ਵਾਲੀਆਂ ਬੀਬੀਆਂ ਹੀ ਕਰਦੀਆਂ ਨੇ। ਬਾਕੀ ਅਗਲੇ ਭਾਗ ਵਿੱਚ।